ਥੋੜੀ ਕਿਹੜੇ ਕਿਹੜੇ ਬਲਾਕ ਦਾ ਪੰਚਾਇਤ ਸੈਕਟਰੀ ਪੁੱਛੋ ਜੀ।
ਹੋਰ ਪਾਸੇ ਮੁੱਦਾ ਨਾ ਮੋੜੋ।
ਕਿਹੜੇ ਪੰਚਾਇਤ?
ਭਾਜੀ, ਤੁਸੀਂ ਧੱਕਾ ਕਰਦੇ ਆ।
ਤੁਸੀਂ ਜੀ, ਤੁਸੀਂ ਪੁੱਛੋ ਜੀ ਕਿਹੜੇ ਬਲਾਕ ਕਿੱਥੇ ਆ ਵੀਰੇ, ਕਿੱਥੇ ਆ? ਬੁਲਾਓ, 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 ਬੁਲਾਓ ਪੰਚਾਇਤ ਸੈਕਟਰੀ ਬੁਲਾਓ ਤੁਹਾਡਾ। ਬੁਲਾਓ ਤੁਹਾਡਾ ਪੰਚਾਇਤ ਸੈਕਟਰੀ ਜੇਈ ਸੱਦੋ ਤੁਹਾਡਾ। ਲਿਆਓ, ਲਿਆਓ। ਲਿਆਓ, ਲਿਆਓ ਤੁਹਾਡਾ ਪੰਚਾਇਤ ਸੈਕਟਰੀ ਲਿਆਓ।
ਬੰਦਾ ਭਾਜੀ ਬਚ ਗਿਆ ਸਾਡਾ, ਬੰਦੇ ਦੀ ਬੱਸ ਲੰਘਣ ਲੱਗੀ ਸੀ।
ਆਹ ਦੇ ਬੰਦਾ ਰੈਲੀਆਂ ਕਰਾ ਰਹੇ ਉਹ ਲੈ। ਸਰਕਾਰ ਦੀਆਂ ਬੱਸਾਂ ਵਰਤ ਰਹੇ ਤੁਸੀਂ, ਤੁਸੀਂ ਧੱਕਾ ਕਰ ਰਹੇ। ਸਰਕਾਰ ਸਰਕਾਰ ਧੱਕਾ ਕਰ ਰਹੀ ਹੈ ਇੱਥੇ। ਪੰਚਾਇਤ ਦਾ ਸੈਕਟਰੀ, ਪੰਚਾਇਤ ਦਾ ਜੇਈ, ਬਣਾਓ ਜੀ ਵੀਡੀਓ ਇਹਨਾਂ ਦੀ। ਇਹਨਾਂ ਦੀ ਲਿਆਓ, ਲਿਆਓ, ਬੱਸਾਂ ਘੇਰੋ ਇਹਨਾਂ ਦੀਆਂ। ਸਰ- ਉੱਤੇ ਗਰੀਬ ਬੰਦੇ ਨੂੰ ਧੱਕਾ ਕਰ ਰਹੇ ਆ। ਬਈ ਹੁਣ ਚੱਲੇ ਕਿਉਂ? ਖੜੇ ਹੋਵੋ ਇੱਥੇ। ਚੱਲੇ ਕਿਉਂ ਆ? ਖੜੇ ਹੋਵੋ ਇੱਥੇ। ਪੰਚਾਇਤ ਦਾ ਸੈਕਟਰੀ, ਪੰਚਾਇਤ ਦਾ ਜੇਈ, ਆਮ ਬੰਦਿਆਂ ਨਾਲ ਧੱਕਾ ਇੱਥੇ ਸਰਕਾਰ ਧੱਕਾ। ਇਹ ਹੈਗਾ ਯੁੱਧ ਨਸ਼ਿਆਂ ਵਿਰੁੱਧ। ਅੱਧੇ ਇਹਨਾਂ ਦੀ ਸ਼ਰਾਬੀ ਆ, ਇਹਨਾਂ ਦਾ ਕਰਾਓ ਡੋਪ ਟੈਸਟ। ਯੁੱਧ ਨਸ਼ਿਆਂ ਵਿਰੁੱਧ ਕਰ ਰਹੇ ਆ।
ਕੋਈ ਨਹੀਂ, ਕੋਈ ਨਹੀਂ।
ਲਓ ਜੀ, ਸਰਕਾਰ ਦੀਆਂ ਬੱਸਾਂ, ਸਰਕਾਰ ਦਾ ਜੇਈ, ਸਰਕਾਰ ਦਾ ਬੀਡੀਓ ਇੱਥੇ ਲੋਕਾਂ ਨਾਲ ਧੱਕੇ ਕਰ ਰਹੇ ਆ। ਬਈ ਹੁਣ ਚੱਲੇ ਕਿਉਂ? ਖੜੋ ਲੈ ਕੇ ਜਾਓ ਖੜੇ, ਪੈਸੇ ਲੈ ਜਾਓ ਆਪਣੇ। ਲੈ ਕੇ ਜਾਓ। ਭਾਈ, ਵੀਹ ਹਜ਼ਾਰ ਰੁਪਇਆ ਦਿੰਦੇ, ਵੀਹ ਹਜ਼ਾਰ।
ਪੈਸੇ ਮੰਗਦੇ ਭਾਜੀ, ਦਸ ਹਜ਼ਾਰ ਰੁਪਈਆ ਮੰਗਦੇ ਸਾਡੇ ਕੋਲੋਂ, ਦਸ ਹਜ਼ਾਰ ਰੁਪਈਆ ਮੰਗਿਆ। ਕਹਿੰਦੇ ਜੇ ਤੁਸੀਂ ਨਹੀਂ ਦਿੰਦੇ, ਅਸੀਂ ਤੁਹਾਡੇ ਸਿਰ ਪਰਚਾ ਕਰਾਂਗੇ, ਤੁਹਾਡਾ ਬੰਦਾ ਅੰਦਰ ਕਰਾਵਾਂਗੇ। ਔਰ ਦਸ ਹਜ਼ਾਰ ਰੁਪਈਆ ਕਹਿੰਦੇ
ਬੱਸ ਦਾ ਧੱਕਾ ਸਰਕਾਰ ਦਾ। ਇਹ ਫਿਲੌਰ ਆ, ਫਿਲੌਰ ਦੇ ਵਿੱਚ ਬਹੁਜਨ ਸਮਾਜ ਪਾਰਟੀ ਖੜੀ ਹੋਈ ਆ ਲੋਕਾਂ ਨਾਲ। ਦੇਖਦੇ ਆ ਸਰਕਾਰ ਕੀ ਕਰਦੀ ਆ। ਰੇੜੇ ਵਾਲੇ ਨੇ ਥੱਪੜ ਮਾਰਦੇ ਤੁਸੀਂ, ਕਮਾਲ ਹੋ ਗਈ ਸਰਕਾਰ ਦੀ।
ਰੇੜੇ ਵਾਲੇ ਨੇ ਭਾਜੀ, ਉਹਨਾਂ
ਭਾਜੀ ਬਸ ਠੀਕ ਹੈ ਫਿਰ।
ਇੱਕ ਇੱਕ ਤੁਸੀਂ ਸਾਡਾ ਬੰਦਾ ਕੱਢਤਾ, ਥੱਪੜ ਮਾਰੇ ਸਾਡੇ ਬੰਦੇ ਦੇ ਪਹਿਲਾਂ।
ਇਹਦਾ ਆ ਕੀ ਆ ਕੀ ਹੋ ਰਿਹਾ ਬਈ? ਆ ਕੀ ਧੱਕਾ ਤੁਸੀਂ ਮੇਰੇ ਨਾਲ ਕਰੋਗੇ? ਬਾਊ ਜੀ, ਸਰਕਾਰ ਨਾਲ ਚੱਲੇ ਜਾਂਦੇ। ਰੇੜੇ ਵਾਲੇ ਨੇ ਥੱਪੜ ਮਾਰਿਆ।
ਉਹ ਗੱਲ ਕਰਨ ਦੇ ਯਾਰ।
ਤੁਸੀਂ ਲਿਆਓ ਇਹਨਾਂ ਦੀਆਂ ਬੱਸਾਂ।
ਮੁਰਦਾਬਾਦ, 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 ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਜੇਈ ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਹਾਏ ਹਾਏ!
ਹਾਏ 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 ਹਾਏ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੈਂ ਢੋਲੀ ਵਾਲੀ ਗੱਡੀ ਕਰਾਓ।
ਆ ਦੇਖੋ ਕਿੰਨੀਆਂ ਬੱਸਾਂ ਪੰਜਾਬ ਰੋਡਵੇਜ਼ ਜਿਹੜੀ ਰੈਲੀ ਦੇ ਉੱਤੋਂ ਆਈਆਂ, ਇਹਨਾਂ ਨੇ ਲਾਈਨ ਦੇ ਵਿੱਚ ਲਾਈਆਂ। ਇੱਥੇ ਕੋਈ ਵੱਡਾ ਹਾਦਸਾ ਹੋ ਜਾਵੇ, ਜ਼ਿੰਮੇਵਾਰ ਕੌਣ ਆ? ਕੋਈ ਇੱਥੇ ਐਕਸੀਡੈਂਟ ਹੋਵੇ ਜਾਂ ਮੌਤ ਹੋ ਜਾਵੇ, ਜ਼ਿੰਮੇਵਾਰ? ਤੁਸੀਂ ਬੱਸਾਂ ਦੇਖੋ, ਇਹ ਰੈਲੀ ਵਾਲੀਆਂ ਬੱਸਾਂ ਸਾਰੀਆਂ ਇਹਨਾਂ ਨੇ ਲਾਈਨ ਸਿਰ ਲਾਈਆਂ, ਵੱਡਾ ਰੋਡ ਜਾਮ ਕੀਤਾ ਹੋਇਆ ਇਹਨਾਂ ਨੇ। ਭਾਜੀ, ਕੀ ਨਾਮ ਆਪਣਾ?
ਚਰਨਪ੍ਰੀਤ।
ਕੀ ਗੱਲਬਾਤ ਹੋਈ ਭਾਜੀ?
ਭਾਈ, ਮੈਂ ਤਾਂ ਹੁਣੀ ਆ ਕੇ ਖੜਾ ਸੀ, ਮੈਂ
ਇਹ ਜਾਮ ਜਿਹੜਾ ਲੱਗਾ ਇਹਦਾ ਕੋਈ ਹਾਦਸਾ ਹੋ ਜਾਏ, ਜ਼ਿੰਮੇਵਾਰ ਕੌਣ ਹੈ ਭਾਜੀ?
ਸਾਰੇ ਖੜੇ ਨੇ, ਮੈਂ ਕਿਹੜਾ ਇਕੱਲਾ ਖੜਾ ਯਾਰ।
ਭਾਜੀ, ਰੂਪੜੀਆਂ ਰੋਡਵੇਜ਼ ਦੀਆਂ ਬੱਸਾਂ ਭਾਜੀ, ਸਭ ਤੋਂ ਅੱਗੇ ਤੇਰੀ ਬੱਸ ਲੱਗੀ ਹੋਈ ਆ।
ਸਭ ਤੋਂ ਪਹਿਲਾਂ, ਹੈਲੋ, ਇੱਕ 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 ਮਿੰਟ ਪਲੀਜ਼। ਬੱਸ ਤੁਸੀਂ ਸਭ ਤੋਂ ਪਹਿਲਾਂ ਤੁਸੀਂ ਇੱਥੇ ਬੱਸ ਕਿਉਂ ਰੋਕੀ ਆ ਜੀ, ਦੱਸੋ?
ਸਾਡੀਆਂ ਗੱਡੀਆਂ ਖੜੀਆਂ ਤਾਂ ਰੁਕੀ।
ਕਿੱਥੇ? ਪਿੱਛੇ ਖੜੀਆਂ ਕਿ ਮੂਹਰੇ? ਪਿੱਛੇ ਖੜੀਆਂ ਕਿ ਮੂਹਰੇ?
ਮੈਂ ਪਿੱਛੋਂ ਆਇਆ ਨਾ ਜੀ।
ਪਿੱਛੋਂ ਖੜੇ ਤੁਸੀਂ, ਮੂਹਰੇ ਤੁਸੀਂ ਲਾਈ ਆ।
ਮੂਹਰੇ ਸਾਡੀ ਹੈ ਬੱਸ।
ਵਜ੍ਹਾ ਕੀ? ਤੁਸੀਂ ਲੋਕਾਂ ਨੂੰ ਡਿਸਟਰਬ ਕਰਦੇ ਹੋ।
ਉਹ ਵੀਡੀਓ ਬਣਾਉਣਾ ਇਹਨੂੰ ਓਏ ਆਪਣਾ ਹੀ ਮੁੰਡਾ।
ਆ ਦੇਖੋ ਬੱਸਾਂ ਜਿਹੜੀਆਂ ਹੁਣ ਮੌਕੇ ਤੇ ਭਜਾ ਕੇ ਲੈ ਗਏ। ਜਦੋਂ ਗੱਲਬਾਤ ਕੀਤੀ ਇਹਨਾਂ ਦੇ ਨਾਲ, ਬੱਸਾਂ ਇਹਨਾਂ ਨੇ ਭਜਾਉਣੀਆਂ ਸ਼ੁਰੂ ਕਰ ਦਿੱਤੀਆਂ। ਆ ਦੇਖੋ ਸਾਰੀਆਂ, ਚੱਲ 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 ਚੱਲ। ਦੇਖੋ ਬੱਸਾਂ, ਦੇਖੋ ਤੁਸੀਂ, ਇਹ ਸਾਰੀਆਂ ਬੱਸਾਂ ਰੈਲੀ ਵਾਲੀਆਂ ਬੱਸਾਂ ਆ ਇਹ, ਜਿਹਦੇ ਵਿੱਚੋਂ ਸਾਡੇ ਨੌਜਵਾਨ ਵੀਰ ਨੂੰ ਬੱਸ ਨੇ ਸਾਈਡ ਮਾਰੀ ਆ। ਹਾਂਜੀ, ਕੀ ਨਾਮ ਆਪਣਾ? ਹਰਮਨ। ਕੀ ਗੱਲਬਾਤ ਹੋਈ ਹਰਮਨ?
ਮੈਂ ਮੋਟਰਸਾਈਕਲ ਤੇ ਆਉਂਦਾ ਸੀ, ਨਹੀਂ ਬੱਸ ਮਾਰੀ ਪਿੱਛੋਂ।
ਬੱਸ ਕਿਹੜੀ, ਰੋਡਵੇ ਬੱਸ ਸੀ?
ਹਾਂਜੀ, ਸਰਕਾਰੀ ਬੱਸ।
ਸਰਕਾਰੀ ਬੱਸ ਸੀ। ਕੋਈ ਨੁਕਸਾਨ ਹੋਇਆ?
ਨੁਕਸਾਨ ਬਚਾਅ ਹੋ ਗਿਆ, ਉੱਦਾਂ ਸੱਟ ਸੁੱਟ ਲੱਗੀ ਥੋੜੀ ਬਹੁਤੀ।
ਇਹਨਾਂ ਨੇ ਧੱਕਾ ਵੀ ਕਿਹਾ, ਥੱਥੋਂ ਬਾਈ ਥੱਪੜ ਹੀ ਮਾਰੇ?
ਹਾਂਜੀ, ਪੰਜ ਛੇ ਜਣੇ ਬੰਦੇ ਉਤਰੇ ਆ, ਆ ਕੇ ਧੱਕਾ ਜਿਹਾ ਕਰਨ ਲੱਗ ਪਏ।
ਹਾਂ। ਅੱਛਾ, ਪੰਜਾਂ ਛੇ ਬੰਦੇ ਉੱਠ ਕੇ ਮਾਰ ਕੇ ਥੱਪੜ ਮਾਰਨੇ ਸ਼ੁਰੂ ਕਰਤੇ ਇਹਨਾਂ ਨੇ। ਇਹ ਬੱਸਾਂ ਕਿੱਥੋਂ ਆਈਆਂ ਇਹ?
ਇਹ ਬੱਸਾਂ ਪਤਾ ਨਹੀਂ ਰੈਲੀ ਦੇ।
ਰੈਲੀ ਤੋਂ ਆਈਆਂ ਬੱਸਾਂ ਨਾ ਇਹ। ਕੋਈ ਸੱਟ ਚੋਟ ਤੋਂ ਬਚਾਅ ਹੋ ਗਿਆ?
ਬਚਾਅ ਥੋੜੀ ਲੱਗੀ, ਉੱਦਾਂ ਬਚਾਅ।
ਕੋਈ ਧੱਕਾ ਕਰਦੇ ਸੀ ਇਹ? ਕੀ ਕਹਿੰਦੇ ਸੀ ਇਹ?
ਕੁਛ ਨਹੀਂ ਕਹਿੰਦੇ, ਤੈਨੂੰ ਦੀਦਾ ਨਹੀਂ, ਏਦਾਂ ਅੰਨਾ ਹੋਇਆ, ਗਾਲਾਂ ਗੋਲਾ ਕੱਢਦੇ ਸੀਗੇ ਜੀ।
ਗਾਲਾਂ ਕੱਢੀਆਂ ਔਰ ਦਸ ਹਜ਼ਾਰ ਰੁਪਈਆ ਵੀ ਮੰਗਿਆ ਔਰ ਸ਼ੀਸ਼ਾ ਵੀ ਪਵਾ ਕੇ ਦਿਓ, ਨਹੀਂ ਤਾਂ ਅਸੀਂ ਪਰਚਾ ਕਰਾਂਗੇ, ਸਾਕੇ ਅੰਦਰ ਕਰਾਂਗੇ ਨਾ। ਇਹ ਗੱਲਾਂ ਬਾਤਾਂ ਹੋਈਆਂ?
ਹਾਂਜੀ।
ਮੰਗ ਕੀ ਕਰਦੇ ਆ?
ਮੰਗ ਹੁਣ ਇਹੀ ਕਰਦੇ ਆ ਕਿ ਸਾਡੀ ਤਾਂ ਗਲਤੀ ਨਹੀਂ ਸੀਗੀ, ਗਲਤੀ ਇਹਨਾਂ ਦੀ ਸੀਗੀ। ਤੇ ਕੀਤਾ।
ਇਹਨੀ ਫੇਰ ਵੀ ਧੱਕਾ ਕੀਤਾ ਮੁੰਡੇ ਨਾਲ।